ਦੋਸਤੋ, ਕੀ ਹਾਲ ਚਾਲ ਜੀ? ਦੋਸਤੋ, ਅੱਜ ਆਪਾਂ ਤੁਹਾਨੂੰ ਆਹ ਇੱਕ ਮੇਨ ਗੇਟ ਦਿਖਾ ਰਹੇ ਹਾਂ। ਬਾਹਰਲਾ ਸਾਈਡ ਦਾ ਤੁਸੀਂ ਡਿਜ਼ਾਈਨ ਦੇਖ ਲਿਆ ਤੇ ਅੰਦਰ ਇਹਦੇ ਨਾਲ ਇੱਕ ਵੱਖਰੀ ਜਿਹੀ ਚੀਜ਼ ਕੀਤੀ ਹੋਈ ਆ ਅੰਦਰਲੀ ਸਾਈਡ ਤੋਂ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਵੀ ਕਿਸ ਚੀਜ਼ ਦੇ ਲਈ, ਉਹਦਾ ਕੀ ਫਾਇਦਾ ਹੈਗਾ, ਕਿਉਂ ਬਣਾਈ ਗਈ ਆ ਉਹ ਚੀਜ਼। ਹਾਂਜੀ ਪਿਆਰਿਓ, ਜਿਹੜੇ ਤਾਂ ਵੀਰ ਮਕੈਨੀਕਲ ਫੀਲਡ ਦੇ ਨਾਲ ਜਾਂ ਵੈਲਡਿੰਗ ਵਗੈਰਾ ਦੇ ਵਰਕ ਦੇ ਨਾਲ, ਮਕੈਨੀਕਲ ਵਰਕਸ ਦੇ ਨਾਲ ਜੁੜੇ ਹੋਣਗੇ, ਉਹਨਾਂ ਨੂੰ ਪਤਾ ਹੋਣਾ। ਆਹ ਗੇਟ ਦਾ ਅੰਦਰਲਾ ਪਾਸਾ, ਅੰਦਰਲੀ ਸਾਈਡ ਤੋਂ ਇਹਨੂੰ ਬ੍ਰੇਸਸ ਲਗਾਈਆਂ ਨੇ, ਜਿੱਦਾਂ ਇਹ ਪੱਤੀਆਂ ਲਾਈਆਂ ਹਨਾ, ਜਾਂ ਐਂਗਲ ਲਾਇਆ ਜਿਹੜਾ ਵੀ, ਜਾਂ ਸਰੀਆ ਲਾਇਆ। ਤੇ ਉੱਪਰ ਤੁਸੀਂ ਦੇਖੋਗੇ ਇਹਦੇ ਨਟ ਕਸੇ ਹੋਏ ਆ ਕੋਰਨਰ ਤੇ, ਇਸੇ ਤਰ੍ਹਾਂ ਨੀਚੇ ਆ, ਤੇ ਸਾਈਡਾਂ ਤੋਂ ਸਪੋਰਟਾਂ ਦਿੱਤੀਆਂ। ਇਹ ਕਿਉਂ ਦਿੱਤੀਆਂ ਗਈਆਂ? ਕੋਈ ਡਿਜ਼ਾਈਨ ਹੈਗਾ ਜਾਂ ਇਹਦਾ ਕੋਈ ਪਾਰਟੀਕੂਲਰ ਰੀਜ਼ਨ ਹੈਗਾ ਗੇਟ ਦਾ? ਤੇ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਗੇਟ ਦੀ ਚੌੜਾਈ ਹੈਗੀ ਆ 11 ਫੁੱਟ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹ ਕਿਉਂ ਕੀਤਾ ਗਿਆ ਇਸ ਤਰ੍ਹਾਂ, ਵੈਲਡ ਕਿਉਂ ਨਹੀਂ ਕੀਤਾ ਗਿਆ, ਨਟ ਹੀ ਕਿਉਂ ਕਸੇ ਆ। Thank you ਜੀ, ਧੰਨਵਾਦ।